ਇੱਕ, ਦੋ, ਤਿੰਨ, ਚਲੋ। ਸ਼ਾਬਾਸ਼। Happy birthday.
Happy Birthday ਦੀ ਵਧਾਈਆਂ ਇੱਕ ਵਾਰੀ ਫਿਰ ਸ਼ੇਰੇ ਸ਼ੇਰੇ ਮੇਰੇ ਪੁੱਤ ਨੂੰ, ਹੈਂ।
ਤੇ ਮੈਨੂੰ ਨਹੀਂ ਦੇਣੀਆਂ?
ਕੀ?
ਵਧਾਈਆਂ।
ਵਧਾਈਆਂ ਦੇ ਦਿੱਤੀਆਂ ਕਿ ਮੁੰਡੇ ਨੂੰ ਦੇ ਦਿੱਤੀਆਂ, ਨਾਲ ਵਿੱਚੇ ਤੁਹਾਡੀਆਂ ਆ ਗਈਆਂ ਨਾਲ ਹੀ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ 8 ਵੱਜ ਚੁੱਕੇ ਆ ਤੇ ਜਾ ਰਹੇ ਸ੍ਰੀ ਗੁਰਦੁਆਰਾ ਸਾਹਿਬ, ਫਲਾਹੀ ਸਾਹਿਬ ਜਾ ਰਹੇ ਆ। ਮਠਿਆਈ ਦਾ ਡੱਬਾ ਲੈ ਲਿਆ ਆਪਾਂ ਤੇ ਹੁਣ ਚੱਲੇ ਆ ਗੁਰਦੁਆਰਾ ਸਾਹਿਬ, ਦਰਸ਼ਨ ਕਰਾ ਲਏ Harfteh ਨੂੰ। ਕਿਉਂ ਵੀ ਇਹ ਪਹਿਲਾਂ ਕੰਮ ਆ, ਬਾਕੀ ਕੰਮ ਬਾਅਦ ਚ। ਕਿਉਂ ਫਤਿਹ? ਕਿ ਬਾਕੀ ਕੰਮ ਬਾਅਦ ਚ?
ਕਹਿ ਚਲੋ ਵੀ, ਲੇਟ ਹੋਣ ਡਿਆ ਮੈਂ।
ਲੇਟ ਹੋਣ ਡਿਆ ਤੇ ਕੌਣ ਲੇਟ ਹੋਣ ਡਿਆ? ਫਤਿਹ ਕਿ ਤੂੰ ਲੇਟ ਹੋਣ ਡਈ ਏਂ?
ਫਤਿਹ।
ਫਤਿਹ ਚੱਲੀਏ?
ਫਤਿਹ ਨੂੰ ਗੁੱਸਾ ਬੜਾ ਵਾ, ਕਹਿੰਦਾ ਤੁਰਦੇ ਨਹੀਂ ਇਹ।
ਚਲੋ ਵੀ ਚੱਲੇ ਆਂ ਆਪਾਂ। ਲੈ ਵੀ ਇੱਕ ਦਿਨ ਕਹਿਣ ਡਈ ਕਹਿਣ ਜਾਣੇ, ਪਿੰਡ ਥਾਣੀ ਜਾਣ ਡਏ ਆਪਾਂ, ਪਿੰਡਾਂ ਥਾਣੀ, ਪਿੰਡਾਂ ਦੇ ਰਸਤਿਆਂ ਥਾਣੀ। ਵੇ ਪਿੰਡਾਂ ਦੇ ਰਸਤਿਆਂ 'ਚ ਏਦਾਂ ਹੀ ਬੰਦੇ ਨਿਕਲਦੇ, ਏਦਾਂ ਹੀ, ਕੋਈ ਹਾਰਨ ਨਹੀਂ, ਕੋਈ ਕੁਛ ਨਹੀਂ। ਪਿੰਡਾਂ ਪੁੰਡਾਂ 'ਚ ਬਚ ਕੇ ਨਿਕਲਣਾ ਚਾਹੀਦਾ ਵਾ। ਲੈ ਵੀ ਸਵੇਰੇ ਸਵੇਰੇ ਪੱਠੇ ਲੈ ਆਂਦੇ ਭਾ ਨੇ, ਠੰਡੇ ਠੰਡੇ ਵੱਢ ਲਿਆਇਆ ਭਾ। ਅਸੀਂ ਵੀ ਜਦੋਂ ਡੰਗਰ ਰੱਖੇ ਹੁੰਦੇ ਸੀ ਨਾ ਘਰ, ਉਦੋਂ ਅਸੀਂ ਵੀ ਪੱਠੇ ਲੈ ਕੇ ਆਉਂਦੇ ਹੁੰਦੇ ਟਾਈਮ ਨਾਲ ਹੀ। 6-7 ਵਜੇ ਨਾਲ ਪੱਠੇ ਲੈ ਆਉਣੇ।
ਸਾਡੇ ਵੀ ਲਿਆਉਂਦੇ ਹੁੰਦੇ।
ਹਾਂ।
ਤੁਹਾਡੇ ਇਕੱਲੇ ਥੋੜਾ, ਸਾਡੇ ਵੀ।
ਅਸੀਂ ਜੇ ਪਿੰਡ ਨਾਨਕੇ ਰਹਿੰਦੇ ਤੇ ਗਾਈਆਂ ਰੱਖੀਆਂ ਹੁੰਦੀਆਂ ਸੀ, ਗਾਈਆਂ।
ਅਸੀਂ ਵੀ ਰੱਖੀਆਂ ਹੁੰਦੀਆਂ ਸੀ।
ਨਾ, ਹੁਣ ਤੇ ਗਹਿਣਾ ਹੀ ਰੱਖੀਆਂ ਹੁੰਦੀਆਂ।
ਅਸੀਂ ਰੱਖੀਆਂ ਹੁੰਦੀਆਂ ਪਿੰਡ, ਰੱਖੀਆਂ ਹੁੰਦੀਆਂ ਸੀ, ਡੈਡੀ ਵਿਚਾਰੇ ਨੇ ਲੱਗੇ ਰਹਿਣਾ, ਤੇ ਕਦੀ ਪੱਠੇ ਪਾ, ਕਦੀ ਤੁਹਾਨੂੰ ਪਤਾ ਨਵਾਲਣਾ।
ਉਹ ਬੰਦਾ ਵੈਸੇ ਪਰ ਹੈ ਤੇ ਕੰਮ ਠੀਕ ਆ, ਪਰ ਉਹ ਬੰਦਾ, ਇੱਕ ਬੰਦਾ ਪਰਮਾਨੈਂਟ ਡੰਗਰਾਂ ਵਾਸਤੇ ਚਾਹੀਦਾ ਚਾਹੀਦਾ ਹੀ, ਕਿਉਂਕਿ ਫਿਰ ਉਹ ਬੰਦਾ ਕਿਤੇ ਦਿਹਾੜੀ ਨਹੀਂ ਲਾ ਸਕਦਾ, ਕਿਤੇ ਜਾ ਕੰਮ ਨਹੀਂ ਕਰ ਸਕਦਾ। ਫਿਰ ਉਹ ਧਿਆਨ ਉਹਨਾਂ ਦੇ ਡੰਗਰਾਂ 'ਚ ਰਹਿੰਦਾ, ਉਹਨਾਂ ਪਾਣੀ ਪਿਆਉਣਾ ਕਰਨਾ, ਸਾਰੇ ਕੰਮ, ਬੜਾ ਹੀ ਸਾਂਭ ਸੰਭਾਲ ਹੁੰਦੀ ਉਹਨਾਂ ਦੀ। ਚਲੋ ਜਿਹੜੇ ਕਰਦੇ ਆ ਵੀਰ, ਉਹਨਾਂ ਨੂੰ ਸਲਾਮ ਆ, ਕਿਉਂਕਿ ਉਹ ਵੀ ਕੰਮ ਮਾੜਾ ਨਹੀਂ ਹੈਗਾ ਫਾਰਮ ਵਾਲਾ, ਡੇਅਰੀ ਫਾਰਮ ਵਾਲਾ। ਦੁੱਧ ਦੱਧ ਲੋਕੀ ਬਹੁਤ ਵੇਚਦੇ ਆ ਤੇ ਕਮਾਈ ਵੀ ਬੜੀ ਆ। ਜਦੋਂ ਮਿਹਨਤ ਕਰਨੀ ਆ ਤੇ ਫਿਰ ਕਮਾਈ ਤੇ ਚਲੋ ਹੋਣੀ ਆ। ਚਲੋ ਫਿਰ ਤੁਹਾਨੂੰ ਮਿਲਦੇ ਆ ਜਾ ਕੇ ਗੁਰਦੁਆਰਾ ਸਾਹਿਬ। ਪਿੰਡਾਂ ਦੇ ਵਿੱਚੋਂ ਦੀ ਜਾਣ ਡੇ, ਮੈਂ ਕਿਹਾ ਟਾਈਮ ਨਾਲ ਪਹੁੰਚ ਜਾਂਗੇ। ਲੈ ਵੀ ਕਾਦੀਆਂ ਰੋਡ ਹੈ ਜੀ ਆਹ, ਤੇ ਕਾਦੀਆਂ ਰੋਡ ਤੇ ਆਪਾਂ ਜਾਣ ਡੇ ਆ ਤੇ ਇੱਥੋਂ ਉਹ ਤੋਂ ਸੜਕ ਨਿਕਲਣੀ, ਉੱਥੋਂ ਸੱਜੇ ਹੱਥ ਆਪਣਾ ਪਿੰਡ ਵਾ ਸੰਗਤਪੁਰ, ਜਿੱਥੇ ਆਪਾਂ ਪਹਿਲਾਂ ਰਹਿੰਦੇ ਰਹੇ ਆਂ।
ਆਹ ਮੋੜ ਵਾ। ਇੱਥੇ ਐਕਸੀਡੈਂਟ ਬਹੁਤ ਤਗੜਾ ਹੋਇਆ ਹੈ। ਬੱਸ ਦਾ ਐਕਸੀਡੈਂਟ ਹੋਇਆ ਹੈ, ਬਹੁਤ ਜ਼ਬਰਦਸਤ ਹੋਇਆ ਹੈ ਐਕਸੀਡੈਂਟ। ਚਲੋ ਪਰਮਾਤਮਾ। ਪਹੁੰਚ ਗਏ ਹਾਂ ਗੁਰਦੁਆਰਾ ਫਲਾਹੀ ਸਾਹਿਬ। ਚਲੋ ਵੀ ਚਲੋ, ਫਤਿਹ ਨੂੰ ਉਠਾ ਲਓ। ਫਤਿਹ, ਕਾਕੇ।
ਸੁੱਤਾ ਹੈ।
ਵਾਹਿਗੁਰੂ ਰਾਮਦਾਸ ਭਲਾ ਕਰ ਸਭ ਦਾ ਸੱਚੇ ਪਾਤਸ਼ਾਹ ਜੀ। ਲੈ ਵੀ ਡੱਬਾ ਤੇ ਆਪਾਂ ਲੈ ਆਂਦਾ ਸੀ। ਫਤਿਹ, ਫਤਿਹ ਵੀ ਉੱਠ ਗਿਆ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਫਲਾਹੀ ਸਾਹਿਬ ਆ, ਕਾਦੀਆਂ ਰੋਡ ਤੇ। ਸਵੇਰ ਦੀ ਧੁੱਪ। ਫਤਿਹ ਆ ਵੇਖੋ, ਫਤਿਹ ਆ ਵੇਖੋ, ਆ ਵੇਖੋ, ਆ ਵੇਖੋ, ਫਤਿਹ ਆ ਵੇਖੋ। ਨੀਵਾਂ ਹੋ ਕੇ ਵੇਖਣ ਡਿਆ। ਚਲੋ, ਕਰੋ ਪੰਜ ਇਸ਼ਨਾਨ ਇਹਦਾ ਕਹਿੰਦਾ। ਚਲੋ, ਚਲੋ। ਓਏ। ਰੁਮਾਲ ਨਹੀਂ ਲਿਆਂਦਾ ਨਾ ਜੇ ਬੰਨ੍ਹਣ ਵਾਸਤੇ, ਰੁਮਾਲ ਰਹਿ ਗਿਆ ਘਰੇ ਹੀ। ਚਲੋ ਕੋਈ ਨੀ। ਇੱਧਰ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਆਹ ਫਲਾਹੀ ਦਾ ਉਹ ਦਰਖਤ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਨਾ ਦਾਤਣ ਕਰਕੇ ਗੱਡੀ। ਵਾਹ, ਵਾਹ।
ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਚੱਲ ਪਏ ਆ ਘਰ ਨੂੰ। ਚਾਹ ਪਾਣੀ ਪੀ ਕੇ ਤੇ ਹੁਣ ਸਾਡੀ ਤਿਆਰੀ ਘਰ ਨੂੰ ਜਾਣ ਦੀ। ਫਤਿਹ, ਵਧਾਈਆਂ ਫੇਰ ਮੇਰੇ ਪੁੱਤ ਨੂੰ ਇੱਕ ਵਾਰੀ। ਆਈ ਨਹੀਂ, ਆਈ ਨਹੀਂ, ਅੱਛੀਆਂ ਨਹੀਂ, ਅੱਛੀਆਂ। ਤੇ ਰਾਤੀ ਆਪਾਂ ਕੇਕ ਕੱਟਿਆ ਸੀ ਤੇ ਹੁਣ ਮਤਲਬ ਸ਼ਾਮ ਨੂੰ ਫੇਰ ਕੱਟਾਂਗੇ। ਸ਼ਾਮ ਨੂੰ ਮੇਰੇ ਆਪਣੇ ਜਿਹੜੇ ਜਿਹੜੇ ਬੰਦੇ ਆਪਾਂ ਕਹੇ ਆ, ਆਉਣਗੇ ਤੇ ਫਿਰ ਚਲੋ ਰੋਟੀ ਪਾਣੀ ਖਾ ਲਾਂਗੇ ਨਾਲੇ, ਤੇ ਨਾਲੇ ਵਧੀਆ ਤਰੀਕੇ ਨਾਲ ਇੰਜੋਇਮੈਂਟ ਕਰਾਂਗੇ। ਚਲੋ ਇਦਾਂ ਹੀ ਆ, ਸਾਰੇ ਖੁਸ਼ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ। ਤੇ ਆਪਣੇ Birthday ਤੇ ਕੀ ਕਹਿਣਾ ਚਾਹੋਗੇ, ਦੱਸੋ? ਵੀ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਤੋਂ, ਆਣ ਕੇ ਤੇ ਘੜੀ ਰੈਸਟ ਕਰਨ ਡਏ ਸੀ। ਦੀਪ ਹੁਣੀ ਆਏ ਆ। ਇਹਨਾਂ ਦਾ ਕੰਮ ਬਾਕੀ ਸੀ ਥੋੜਾ। ਮੈਂ ਕਿਹਾ ਸੀ ਨਾ ਕਿ ਡੈਕੋਰੇਸ਼ਨ ਇਹਨਾਂ ਕਰਨੀ।
ਮੈਂ ਕਹਿੰਦਾ ਇਹ ਸਤਿ ਸ੍ਰੀ ਅਕਾਲ ਦਾ ਦੀਵਾ ਜਿਹਾ ਬਣਾਉਂਦਾ ਹੈ।
MLA.
ਕਰੀ, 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 ਕਰੀ।
MLA ਵਾਲੀਆਂ।
ਦੀਵਾ ਜਿਹਾ ਬਣਾਉਂਦਾ ਨਾ ਯਾਰ। ਨਹੀਂ, ਕਈ ਬਜ਼ੁਰਗ ਵੀ ਏਦਾਂ ਬਣਾਉਂਦੇ ਆ ਮਤਲਬ।
ਇਹ ਟੋਪੀ ਪਾਈ ਹੈ।
ਕਈ ਬਜ਼ੁਰਗ ਵੀ ਏਦਾਂ ਬਣਾਉਂਦੇ, ਉਹ ਗ੍ਰੰਥੀ ਸਿੰਘ ਲੰਘਦਾ ਤੇ ਦੀਵਾ ਜਿਹਾ ਬਣਾਉਂਦਾ ਹੈ।
ਸਹੀ ਗੱਲ, ਸਿਆਣੇ ਬੰਦੇ, ਸਿਆਣੇ ਇਦਾਂ ਕਰਦੇ ਬੰਦੇ।
ਬੜੀ ਗੱਡੀ।
ਪਰ ਹੱਥ ਪੂਰੇ ਨਾਲ ਨਹੀਂ ਜੋੜਨੇ ਆ।
ਇਦਾਂ ਕਰਦੇ ਆ।
ਹਾਂ, ਕਰ ਦਿੰਦੇ ਆ।
ਹੁਣ ਮੇਰੇ ਕੋਲ ਫਿਰ ਉਂਗਲ ਜਿਹੜੀ ਨੇ ਐ ਮੁੜਦੀ ਨਹੀਂ ਕਿਸੇ ਵੇਲੇ।
ਹੱਥ ਦੀ ਉਂਗਲਾਂ ਠੀਕ ਆ, ਮੁੜਦੀ ਨਹੀਂ ਨਾ ਉਂਗਲ।
ਇਹ ਨਹੀਂ ਮੁੜਦੀ। ਯਾ ਯਾ, ਨਹੀਂ ਮੁੜਦੀ।
ਲੈ ਵੀ ਰਾਤ ਦਾ ਅਸੀਂ ਕੇਕ ਕੱਟਿਆ, ਆਪਾਂ ਖਾਧਾ ਨਹੀਂ, ਦੋ ਜਣੇ ਸੀ ਆਪਾਂ, ਮਾੜਾ ਮੋਟਾ ਖਾਧਾ ਤੇ ਹੁਣ ਮੈਂ ਕਿਹਾ ਚੱਲ ਆਏ ਆ ਮੁੰਡੇ ਤੇ।
ਉਹ ਤੇਰੀ, ਤੈਨੂੰ ਨੀ ਛੱਡਣਾ ਅੱਜ ਮੈਂ, ਕਚੋਲੀ ਜਾਣਾ ਤੈਨੂੰ ਅੱਜ। ਵੀਡੀਓ ਬਣ ਰਹੀ ਹੈ, ਸਾਵਧਾਨ ਹੋ ਜਾ ਬ੍ਰੋ। ਲੱਗਦਾ ਅੱਖੀ ਉਦਾਂ ਅੱਗੇ ਲੱਗਾ ਲੱਤ ਜੀ ਲਾਉਂਦਾ, ਮਜ਼ਾ ਹੀ ਨਹੀਂ ਲੈਣ ਡਿਆ। ਪੂਰੀ ਸ਼ੈਤਾਨੀ ਕਰਨ ਡਿਆ ਭਾਜੀ ਅੱਜ, ਪੂਰਾ ਮੂਡ 'ਚ ਵੇਖਿਓ। ਹਾਂਜੀ।
ਫਤਿਹ।
ਕੋਈ ਚਾਹੀਦੀ? ਕਿਹੜੀ ਕਿਹੜੀ ਪਲੇਟ ਚਾਹੀਦੀ, ਗੱਲ ਕਰ। ਹੈਂ? ਲੈ, ਮੇਰੇ ਨਾਲ ਮੂੰਹ ਮਿੱਠਾ ਕਰ ਲਾ।
ਜੱਸੀ ਨੇ ਵੇਲਾ।
ਮੰਮਾ ਕਾ ਤਰੇਕ ਖਾ ਲਈ, ਹੋਰ ਨਾ ਮੂੰਹ ਕਰਦਾ ਵਾਂ।
ਜੱਸੀ ਨੇ ਵੇਲਾ ਖਾ ਵੀ ਲਿਆ ਕੇਕ।
ਇਹਨੇ ਪਤਾ ਨਹੀਂ ਕਿਹੜੀ ਤਰ੍ਹਾਂ ਖਾ ਲਈ ਜਾਂਦੀ, ਹੋਰ ਤਰ੍ਹਾਂ ਕਰਨ ਡਿਆ ਆ ਕਾਕੇ। ਨਿੰਬੂ ਖਾਧਾ ਕਿੱਦਾਂ?
ਦੁੱਧ ਦੇਣਾ ਉਹਨੂੰ ਲਿਆ ਕੇ ਮੁੰਡੇ ਨੂੰ।
ਆਏ ਕਿਤੇ ਪ੍ਰੋਗਰਾਮ ਤੇ ਬਣ ਡਿਆ ਨਹੀਂ ਕੋਈ। ਬੜੀ ਸ਼ੈਤਾਨੀ ਕਰਦਾ ਹੋਣਾ ਨਾ, ਬਹੁਤ ਹੱਥ ਚੁੱਕਦਾ ਵੇਖਦੀ ਹੁਣ ਕਿਤੇ ਥੱਲੇ ਤਾਰ ਦੇ ਮੈਨੂੰ। ਅੱਗੇ ਜੱਸੀ ਕਹਿੰਦਾ, ਪੈਰ ਭਰਾਵਾ ਹੌਲੀ ਮਾਰ, ਕਿਤੇ ਕੇਕ ਤੇ ਅੱਡੀ ਨਾ ਘੁਮਾ ਦਈਂ।
ਇਦਾਂ ਇਦਾਂ ਹੀ।
ਬਹਿ ਇੱਥੇ ਕਰ ਕੋਈ ਪ੍ਰੋਗਰਾਮ ਜਾਂ ਸ਼ੁਰੂ ਆ। ਇੰਨਾ ਨਹੀਂ ਖਾਣਾ ਵੀ।
ਲੈ ਵੀ ਗਾਣੇ ਚੱਲਣ ਡੇ ਸ਼ੁਭ ਦੇ, ਉਸਤਾਦ ਦੋ ਲੱਗੇ ਆ। ਗੁਬਾਰੇ ਹੋਰ ਲਿਆਉਣੇ ਆ?
ਨਹੀਂ ਨਹੀਂ, ਵਾਧੂ ਆ ਹੁਣ।
ਪਰ ਆ ਉਹ ਗੁੱਸੇ ਹੀ ਕਹਿੰਦੀ ਹੋਰ ਲਿਆਓ।
ਕਿੱਥੇ ਲਾਉਣੇ ਆ?
ਮੈਨੂੰ
ਮੁੰਡੇ ਦੀ ਦਾਦੀ ਨੂੰ ਵੀ ਵਧਾਈ ਹੋਵੇ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਲੱਖ ਲੱਖ
ਤੁਹਾਨੂੰ ਵੀ ਵਧਾਈਆਂ।
ਮੰਮੀ ਨੂੰ ਵੀ ਵਧਾਈ ਹੋਵੇ।
ਤੁਹਾਨੂੰ ਵੀ ਵਧਾਈਆਂ। ਲੈ ਵੀ ਇਕੱਠੇ ਇਕੱਠੇ ਸਲਾਹਣ ਆਏ ਲੱਗਦਾ ਤਿੰਨੇ ਜਣੇ।
ਲੈ ਵੀ ਰੌਣਕਾਂ ਲੱਗ ਗਈਆਂ ਨੇ।
ਅੱਛਾ।
ਗੁਬਾਰੇ ਲਾਉਣੇ ਆ, ਗੁਬਾਰੇ ਥੁੜ ਗਏ ਤੇ ਬੜੇ ਚਿਰ ਦੇ ਡਏ ਅਸੀਂ ਤੇ ਲਾਉਣ ਡਏ। ਬਹਿ ਜਾ। ਬੱਲੇ ਬੱਲੇ ਬੱਲੇ, ਆਹ ਤੇ ਬੜੇ ਲਿਆਂਦੇ ਯਾਰ।
ਆਹ ਵਧੀਆ ਸੱਚ, ਮੇਰਾ ਮਨ ਖੁਸ਼ ਕਰਤਾ ਈ।
ਉਹ ਇੰਨੇ ਕੁ ਕਰਨੇ ਆ?
ਨਹੀਂ ਬਸ।
ਓ ਯਾਰ।
ਤੇ ਸੱਤ ਨੂੰ ਨਹੀਂ ਲਾਉਣੇ।
ਸੱਤ ਨੂੰ ਤਾਂ ਇੰਨੇ ਲਾਉਣੇ।
ਇੱਧਰ ਲਾ ਦੀ ਨਾ, ਆਹ ਵਾਲੀ ਇੱਧਰ ਕੱਲੀ ਨੂੰ।
ਮੈਂ ਤਾਂ ਮਿਕਸ ਗਿਆ। ਹੈਂ?
ਕੀ ਹਾਲ ਜੀ? ਠੀਕ ਜੀ ਡੈਡੀ ਜੀ?
ਲਾ ਯਾਰ।
ਲੈ ਵੀ ਚਾਹ ਪਾਣੀ ਪੀਣ ਡਏ ਸਾਰੇ। ਹਾਂਜੀ, ਚਾਹ ਪੀ ਲਓ, ਚਾਹ। ਚਾਹ ਪੀਓ, ਚਾਹ।
ਫੂਡ ਵਾਲੇ ਜਿਹੜੇ ਬਾਕਸਸ ਹੁੰਦੇ ਆ, ਉਹ ਵਿੱਚੋਂ ਕੱਢ ਲਿਓ, ਫਿਰ ਥੱਲੇ ਰੱਖ ਲਿਓ।
ਹਾਂਜੀ। ਠੀਕ ਹੈ। ਲੈ ਵੀ ਕੇਕ ਲੈ ਲਿਆ ਆਪਾਂ, ਚੱਲੇ ਹੁਣ ਘਰ ਨੂੰ। ਟਾਈਮ ਹੀ ਬੜਾ ਹੋ ਗਿਆ, 8:30 ਹੋ ਗਏ ਭਾਈ ਯਾਰ। ਲੈ ਵੀ ਟੇਬਲ ਦਾ ਕਰਤਾ ਸੈਂਟਰ, ਟੇਬਲ ਰੱਖਤਾ ਸੈਂਟਰ ਦੇ ਵਿੱਚ ਤੇ ਬਾਕੀ ਹੁਣ ਲੱਗੇ ਆ। ਚਲੋ ਫਿਰ ਆਓ ਕਿਰਨ, ਆਓ ਯਾਰ, ਉੱਠੋ ਸਾਰੇ ਫਿਰ। ਉੱਠਦੇ ਨਹੀਂ ਹੁਣ ਤੁਸੀਂ?
ਲੱਗੇ ਲੱਗੇ, ਚਲੋ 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 ਜੀ।
ਚਲ ਆ ਜਾ ਤੂੰ।
ਪਾ ਲਾ ਪਜਾਮੀ। ਨਾਲੇ ਉਹਨੂੰ ਪਟਕਾ ਜਿਹੜਾ ਬੰਨ੍ਹਣਾ ਬੰਨ੍ਹ ਲਾ।
ਲੈ ਵੀ ਮੇਰੇ ਪੁੱਤ ਨੇ ਪਾ ਲਿਆ ਕੁੜਤਾ ਪਜਾਮਾ, ਸੋਹਣਾ ਪਾਇਆ।
ਆ ਜਲਦੀ ਕਰ ਲਓ ਜੀ ਨਾ।
ਹਾਂ, ਇਹ ਵੱਡੀ ਆ ਨਾ ਕਾਲਰ, ਵੱਡੀ ਆ ਨਾ, ਮਗਰ ਬਟਨ ਨਹੀਂ ਲਾਇਆ ਨਾ ਕਰਨ। ਤਿਆਰੀ ਹੋ ਗਈ ਸਾਰਿਆਂ ਦੀ, ਸਾਰੇ ਮੈਂਬਰ ਪਹੁੰਚ ਗਏ। ਆ ਰੇਨੂ ਵੀ ਆ ਗਈ। ਲੈ ਰੇਨੂ ਹੱਸਣ ਡਈ, ਕਹਿੰਦੀ ਮੇਰੀ ਬਣਾਓ ਵੀਡੀਓ। ਹਾਂਜੀ, ਕਿੱਥੇ ਪਹੁੰਚਿਆ ਕੰਮ?
ਡੈਡੀ ਹੋਣਾਂ ਦੀ ਵੀਡੀਓ ਲੱਗੇ ਆ ਪਾਉਣ।
ਵਾਹ ਵਾਹ ਵਾਹ। ਹਾਂਜੀ, ਇਹ ਕਟਾ ਦੇਣੀਆਂ, ਇਹ ਖਰਾਬ ਹੋ ਗਈਆਂ ਵਾ ਅਸਲ 'ਚ, ਖਰਾਬ ਹੋ ਗਈਆਂ, ਖਰਾਬ। ਜਾਂ ਫਤਿਹ ਕਿਹਾ ਖਰਾਬ ਹੋ ਗਈਆਂ ਵਾ। ਆਹੋ, ਨਹੀਂ ਨਹੀਂ, ਖਰਾਬ ਹੋ ਗਈਆਂ ਨੇ। ਟੇਬਲ ਬਹੁਤ ਸੋਹਣਾ, ਫਸਟ ਕਲਾਸ। ਹਰਫਤਿਹ ਲੁੱਕ ਕਰੋ ਚੈੱਕ ਪਹਿਲਾਂ। ਹਾਂਜੀ, ਹੋ ਗਈ ਤਿਆਰੀ? ਤਿਆਰੀ ਹੋ ਗਈ ਹੈ। ਲੈ ਵੀ ਕੇਕ ਆਪਾਂ ਲਿਆ ਕੇ ਫਰਿੱਜ 'ਚ ਰੱਖਿਆ ਸੀ ਤੇ ਪਰ ਗਰਮੀ ਬੜੀ, ਮੈਂ ਕਿਹਾ ਮੈਲਟ ਨਾ ਹੋ ਜਾਏ।
ਕੇਕ ਕਰੋ ਚੈੱਕ। ਆਹ ਲਓ, ਰੱਖੋ। ਮੈਂ ਹੋਰ ਲਿਆਵਾਂ ਸਿਸਟਮ ਜਿਹਾ, ਆਹ ਫਰਦਾਂ ਸ਼ਰਦਾਂ ਵਗੈਰਾ ਜੋ ਵੀ ਹੈ। ਡੱਬੀ ਨਹੀਂ ਲਿਆਂਦੀ ਵੈਸੇ। ਉਹਨੇ ਆਖਿਆ ਉੱਤੇ ਇੱਕ ਬਣਾ ਦੇ, ਪਰ ਇੱਕ ਨਹੀਂ ਆਵੇ ਲਾਉਂਦੇ ਹੋਰ।
ਨਹੀਂ, ਆਹ ਦਿੱਤਾ ਉਹ, ਆਹ ਚੀਜ਼ ਦੇ ਦਿੱਤੀ ਉਹਨੇ, ਉਹ ਨਹੀਂ ਬਣਿਆ।
ਉਹਦੇ ਕੋਲ ਬਣਿਆ ਨਹੀਂ ਇੱਕ।
ਨਹੀਂ ਬਣਿਆ, ਉਹ ਆਂਹਦੇ ਚਾਕਲੇਟ ਚ ਬਣਨਾ, ਉਹਨੇ ਆਹ ਦੇ ਦਿੱਤਾ।
ਆਹ ਕਿਹਨੇ ਬਣਾ ਤਾ?
ਹੈਂ?
ਬੜਾ ਕੁਝ ਬਣਾਇਆ 3-4 ਵਜੇ।
ਬਸ ਉਤਰ ਨਹੀਂ ਆਇਆ ਉਹਦੇ ਕੋਲ ਬੜੀ ਆਪਾਂ ਚੇਂਜ ਆ ਨਾਂ ਉਹਨੇ ਚਿੱਟੇ 'ਚ ਲਿਖਤਾ ਪਹਿਲਾਂ, ਉਹ ਲੱਭੇ ਨਾ ਨਾਂ, ਫਿਰ ਮੈਂ ਉਹਦੇ ਕੋਲ ਚੇਂਜ ਕਰਵਾਇਆ।
ਜੇ ਤੁਸੀਂ ਇੱਧਰ ਆਉਣਾ ਸੀ।
ਆਹ ਕਿੱਥੇ ਲਾਉਣੀ? ਆਹ ਵੀ ਲਾ ਭਾਈ, ਇਹ ਸਾਈਡ ਤੇ ਲਾ ਲਓ ਨਾ। ਉਹਨੇ ਖਿਲਾਉਣਾ ਹੀ ਆ ਬਸ।
ਮੈਂ ਠੋਕੀ ਦੀ ਬਾਈ ਤਾਂ ਆ ਟ੍ਰੇਸਿੰਗ ਕਿਤੇ ਇੱਧਰ ਨੂੰ ਜਾਊ ਲੰਮ ਜੀ ਇਹਦੀ। ਚਲੋ ਜੀ।
ਇੱਧਰ ਨੂੰ ਕਰ
ਕਰ ਲੈਣਾ ਇਹਨੂੰ, ਮਾਚਿਸ ਦੀ ਹੈਗੀ ਹੈ।
ਹਾਂ, ਮਾਚਿਸ।
ਚਲੋ, ਪੱਖਾ ਬੰਦ।
ਮਾਚਿਸ ਤੇ ਲਿਆਵਾਂ। ਉਹ ਖਿਲਾਰ ਉਹਨੂੰ ਯਾਰ, ਖਿਲਾਰ ਕੇ ਉਹਨੇ ਖਿਲਾਉਣਾ ਵਾ ਉਹਨੇ। ਖਿਲਾਰ ਦੇ। ਏਦਾਂ ਠੀਕ ਆ।
ਮਸਤੀ ਕਰਦਾ। ਲੈ, ਆਹ ਕੀ ਕਰਨ ਡਿਆ? ਤੇ ਕੋਈ ਗੱਲ ਨਹੀਂ, ਕਰਦੇ ਵਧੀਆ, ਪਰ ਮਸਤੀ ਆਣ ਡਈ ਆ। ਓਏ ਹੋਏ।
ਕੀ ਕਰਨ ਡਿਆ ਫਤਿਹ? ਹਾਂਜੀ, ਦੱਸੋ, ਬੱਤੀਆਂ ਜਗਦੀਆਂ ਸਾਰੀਆਂ ਜੀ। ਇਹਨੂੰ ਇੱਧਰ ਸਾਈਡ ਰੱਖੀਆਂ ਇਹਦੇ, ਇੱਧਰ ਸਾਈਡ ਅੱਖ ਉੱਖ ਨਾ ਪੈ ਜਾਏ।
ਚਲੋ ਖਲੋ, ਖਲੋ, ਖਲੋ। ਆਨੰਦ ਲੈਣੇ ਉਹਨੇ ਹੁਣ ਖਲੋ ਕੇ। ਆ ਜਾ, ਆ ਜਾ। ਲਓ ਜੀ, ਖਲੋ ਜੀ, ਆ ਮੁੰਡਾ।
ਭਾਈ ਲਿਆ, ਮੈਂ ਬਣਾ।
ਫੜ ਯਾਰ, ਫੜ ਯਾਰ। ਚਲੋ ਆਓ ਜੀ, ਉੱਠੋ ਜੀ ਤਾਂ। ਆ ਜਾਓ ਤੁਸੀਂ, ਤਾੜੀਆਂ ਤੂੜੀਆਂ ਮਾਰ ਲਿਓ ਲਾਗੇ।
ਚਲੋ ਵੀ ਤਾੜੀਆਂ ਮਾਰੋ, ਤੂੰ ਪੈਰ ਨੂੰ ਮਾਰ।
ਉਹ ਅੱਗ ਤੇ ਲਾ ਲਾ ਭਰਾਵਾ ਇਹਨੂੰ।
ਉਹ ਇੱਕ ਮਿੰਟ।
ਉਹਨੂੰ ਜਗਾਓ, ਜਗਾਓ, ਕਰਨ
ਚਲਾ। ਓਏ, ਓਏ, ਉੱਧਰ ਦੇਖ, ਇਹਨੂੰ ਜਗਾ ਉਹਨੂੰ।
ਚਲੋ, ਚਲੋ, ਚਲੋ।
ਤਾੜੀਆਂ ਫਤਿਹ, ਤਾੜੀਆਂ।
Happy birthday to you. Happy birthday to you. Happy birthday to
cake ਤੇ ਇਹਨੂੰ ਵੀ ਜਗਾ, ਇਹਨੂੰ ਵੀ ਜਗਾ ਦੇਣਾ ਨਾਲ।
ਇਹਨੂੰ ਵੀ ਜਗਾ ਦੇ, ਮੋਮਬੱਤੀ ਜਗਾਈ ਨਹੀਂ, ਬੰਦ ਯਾਰ। ਚਲ, ਚੱਲ, ਚੱਲ, ਚੱਲ।
ਉਹ ਕਿੱਥੇ ਪਹੁੰਚ ਗਿਆ? ਉਹ ਕਿੱਥੇ?
ਉਹ ਵੀ ਲੈਂਦਾ ਵਜਾਉਣ ਵਾਲਾ ਯਾਰ ਉਹ।
ਆਓ, ਜਾਓ, ਜਾਓ, ਚਲਾਓ, ਚਲਾਓ, ਚਲਾਓ।
ਓ ਰੁਕ ਜਾ, ਰੁਕ ਜਾ।
ਹਾਂ, ਹਾਂ, ਓਹੋ, ਠੀਕ ਹੈ, ਠੀਕ ਹੈ।
ਮਾਰ, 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 ਮਾਰੋ।
ਜਾਨ ਸੌਖੀ ਦੇ ਵਿੱਚ ਫਟ ਜੂਗਾ ਉਹ।
ਉਹ ਕੇਕ ਕੱਟੋਗੇ ਨਾ, ਉਦੋਂ ਕੇਕ ਕੱਟ ਦਿਓ ਨਾਲ ਹੀ।
ਰੁਕ ਜਾਓ।
ਚਲੋ, ਇੱਕ, ਰੁਕੋ, ਇੱਕ।
ਮਗਰ, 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 ਮਗਰ।
ਅਮੀ, ਤੂੰ ਵੀ ਆ ਜਾ।
ਇੱਕ, ਦੋ, ਚਲੋ, ਚਲੋ, ਚਲੋ। ਰੀਲ ਬਣ ਜੂਗੀ ਵਧੀਆ ਜੀ।
1, 2, 3, ਚੱਲ। ਅਮੀ।
اک، دو، تن، چلو۔
ਸ਼ਾਬਾਸ਼।
Happy birthday to you.
Happy birthday to you.
Happy birthday.
ਐਨ ਵੇਖੋ ਜੀ ਡੈਡੀ, ਮਗਰ ਥੋੜਾ। ਐਨ ਵੇਖੋ ਜੀ, ਐਨ ਤੁਹਾਡੀ ਫੋਟੋ ਖਿੱਚਾਂ ਪੂਰੀ ਫੈਮਿਲੀ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਧਾਈਆਂ ਸਾਰਿਆਂ ਨੂੰ, ਸਾਰਿਆਂ ਨੂੰ। ਡਾਡਾ ਵੱਡਾ, ਸਾਰਿਆਂ ਨੂੰ ਵਧਾਈਆਂ ਹੋਣ। ਪਰ ਇਹਨੇ ਖਲੋ ਕੇ ਫੋਟੋ ਕਰਾਉਣੀ ਜੇ।
ਭਰਾ ਨੂੰ ਵੀ, ਡੈਡੀ ਨੂੰ ਵੀ, ਤੁਹਾਨੂੰ ਵੀ।
ਹੈਲੋ।
Harfteh, ਐਨ ਵੇਖੋ ਪੁੱਤ, ਫੋਟੋ ਖਿੱਚ ਕੇ। Harfteh, ਇੱਧਰ ਵੇਖੋ। ਆ ਵੇਖੋ ਭੱਜ ਕੇ ਇੱਧਰ।
ਲੈ ਬਈ ਕੇਕ ਕੱਟ ਲਿਆ, ਹੁਣ ਚੱਲੀਏ, ਹੁਣ ਰੋਟੀ ਖਾ ਕੇ ਆਈਏ। ਚਲੋ ਬਾਹਰ ਜਾਏਂਗੇ ਸਾਰੇ, ਘੂਮਨੇ ਜਾਏਂਗੇ। ਲੈ ਇਹ ਕਰਨ ਡਿਆ। ਚਲੋ ਚੱਲੀਏ, ਚਲੋ ਮੇਰਾ ਪੁੱਤ, ਐਦਾਂ ਖਿਲਾਉਣਾ ਵਾ। ਖਲੋ ਕੇ ਤੇ ਬੜਾ ਖੁਸ਼ ਵਾ ਕਹਿੰਦੇ ਤੇ। ਮੈਨੂੰ ਖਿਲਾਰੋ, ਖਿਲਾਰੋ ਮੈਨੂੰ। ਆਹੋ, ਬਹਿਣਾ ਤੇ ਮੈਂ ਹੈ ਹੀ ਨਹੀਂ ਤੇ ਕਹਿ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ। ਉਧਰ ਵੇਖੋ। ਉਧਰ ਵੇਖੋ, ਉਧਰ ਫੋਟੋ ਲੋ ਤਾਂ ਨਹੀਂ ਜੋ। ਹਾਂ। ਛੋਟਾ ਮੁੱਟੂ ਕਿਤੇ। ਨਹੀਂ, ਛੋਟਾ ਮੁੱਟੂ ਜਿਹਾ ਕਿਤੇ। ਹਾਂ। ਨੁੰਨੀ ਨੂੰ ਮੂੰਹ ਪਾਉਣੀ। ਨਹੀਂ ਪਾਉਣੀ ਨੁੰਨੀ ਮੂੰਹ।
ਰੋਟੀ ਰਾਟੀ ਖਾ ਲਈ, ਹੁਣ ਚੱਲੇ ਆਂ ਆਪਾਂ ਨੂੰ, ਟਾਈਮ 9 ਵਜੇ ਦਾ ਹੋ ਗਿਆ। ਲੈ ਵੀ ਹੁਣ ਆਏ ਆਂ ਹੋਟਲ 'ਚ ਰੋਟੀ ਖਾਣ ਵਾਸਤੇ। ਪਹੁੰਚ ਗਏ ਆਂ ਲਜ਼ੀਜ਼ ਰੈਸਟੋਰੈਂਟ। ਐ ਨਹੀਂ ਹੋਣਾ। ਫਤਿਹ ਲਿਆਂਦਾ ਬੈਗ ਜਿਹਾ ਨਿੱਕਾ? ਹੈਂ? ਉਹ ਲੈ, ਉਹ ਅੰਦਰ ਨੂੰ ਖੋਲ ਲਾ। ਚਲੋ ਵੀ ਚਲੋ, ਪਹੁੰਚ ਗਏ ਆਂ। ਬਹੁਤ ਹੀ ਘੈਂਟ ਜੁਗਾੜ। ਮੈਂ ਪਹਿਲਾਂ ਹੈ ਨਾ, ਹੁਣ ਵਧੀਆ ਬਣ ਗਿਆ ਨਾ?
ਹਾਂ, ਹੁਣ ਠੀਕ ਵਾ।
ਚਲੋ, ਇੱਥੇ ਪ੍ਰੋਗਰਾਮ ਕਰਾਂਗੇ। ਹਾਂ, ਇੱਥੇ ਕਰਾਂਗੇ ਪ੍ਰੋਗਰਾਮ।
ਮੈਂ ਕਹਿੰਦੀ ਉਹ ਸੋਫੇ ਤੇ ਬਹਿ
ਬਹਿ ਜਾ, ਬਹਿ ਜਾ, ਜਿੱਥੇ ਬਹਿਣਾ ਬਹਿ ਜਾ। ਉਹਨੇ ਕੱਢ ਲਿਆ ਵਿੱਚ। ਲੈ ਵੀ ਬਹਿ ਗਏ ਬੰਦੇ ਸਾਰੇ ਸਾਡੇ। ਨਵਾਂ ਹੀ ਕੰਮ ਹੋਇਆ, ਵਧੀਆ ਹੋਇਆ ਹੋਇਆ, ਬਹੁਤ ਵਧੀਆ ਤਿਆਰ ਕੀਤਾ, ਡੈਕੋਰੇਸ਼ਨ ਬਹੁਤ ਘੈਂਟ ਹੋਈ।
ਸਟੇਜ ਜਿਵੇਂ ਉਹ।
ਫੜ ਲਈ, ਫੜ ਲਈ, ਦੁੱਧ ਦੀ ਬੋਤਲ ਮੈਂ ਲੈ ਆਉਂਦਿਆ ਨਾਲ। ਇੱਥੋਂ ਫਿਰ ਠਾਲਤਾ ਇਹਨਾਂ ਨੇ।
ہن کہندے اودھر آ جاؤ اگے۔ ہیں؟
ڈی جے ایتھے لوا لو وڈے دا۔
چل جا، کدی اوتھے چل جا۔ لے وی بھاجی نال واقعی مل گئے بندے۔ لے۔ اوہ لے، اودھروں کھچ لیا دس۔ وکھو وکھری پسند منگاؤ، وکھو وکھری سارے ای۔ ہیں کہ کی جھومر؟ جھومر ہے ای بڑے سوہنے آ تے کرنا کی۔ ہن بہہ گئے ایتھے، کی کرنا فیر؟ ایہہ اپنا تھوڑی، ایہہ اپنا نہیں بھوا۔ چلو، چلو۔ لے وی روਟੀ ਪਾਣੀ ਛਕ ਲਿਆ، ਹੁਣ ਚੱਲੇ ਆ ਸਾਰੇ ਆਪ ਆਪਣੇ ਰਸਤੇ۔
کی ہویا؟
ਲੈ ਵੀ ਹੁਣ ਆਏ ਮੰਮੀ ਨੂੰ ਛੱਡਣ ਵਾਸਤੇ ਘਰੇ ਪਹੁੰਚ ਗਏ ਆਪਣੇ। ਟਾਈਮ ਹੋ ਗਿਆ 11 ਵਜੇ ਦਾ। ਚੱਲੇ ਆ ਘਰ ਮੰਮੀ ਨੂੰ ਛੱਡ ਕੇ। ਠੀਕ ਆ ਮੰਮੀ ਫਿਰ।
ਆਉਣਾ ਨਹੀਂ?
ਨਹੀਂ, ਬਸ ਹੁਣ ਆਉਂਦਾ ਪਿਆ। ਤੁਹਾਡਾ ਸਾਰਿਆਂ ਦਾ ਧੰਨਵਾਦ ਬہت۔
ਭਰਾ, ਚੰਗਾ ਭਾਜੀ।
ٹھیک اے، ਧੰਨਵਾਦ تیرا۔
ਅਸੀਂ ਭਰਾ ਸੀ ਆਂਡੇ ਅੱਗੇ
ਫੇਰ ਲਾਇਆ।
کہندا میں رات رہوں گا دیدی۔
ਤੇ ਰਾਤ ਰਵਾਂਗੇ।
ਆਹੋ, ਰਵਾਂਗੇ।
ਰਵਾਂਗੇ, ਕੋਈ ਸਮਾਂ ਹੁੰਦਾ ਆ।
ਨਹੀਂ, ਇਹ ਥੋੜੀ ਕਿਹਾ ਨਹੀਂ ਰਵਾਂਗੇ, ਰਵਾਂਗੇ।
ਅੱਜ ਸਮਾਂ ਮੈਂ ਕਹਿੰਦਾ ਵੀ ਮੁੰਡੇ ਫੱਬਣ ਡੇ ਯਾਰ, ਇੱਕ ਅੱਧੀ ਰੀਲ ਹੋਰ ਬਣ ਜੇ।
ਚੱਲ ਰੀਲਾਂ ਬਣ।
ਅਸੀਂ ਵੀ ਲਾਹ ਲੈ ਲਈਏ, ਤੁਸੀਂ ਤੇ ਲਾਹ ਲੈ ਲਿਆ, ਦੇ ਕਰੀਏ। ਤੁਸੀਂ ਤੇ ਰੋਟੀ ਨਹੀਂ ਖਾਧੀ ਤੇ ਰੀਲ ਬਣਾਉਂਦੇ ਪਏ। ਹਨੀ, ਇੱਕ ਮਿੰਟ, ਆਹ ਹਨੀ ਮੇਰੀ, ਆਹ ਹਨੀ ਮੇਰੀ ਬਣਾਈ ਜਰਾ। ਐ ਕੰਡਾ ਵੀ ਮੇਰੇ।
ਉਦੋਂ ਤੇ ਫੋਨ ਵੀ ਹੱਥ ਚ ਹੋਣ ਡਿਆ ਪਿਆ।
ਅੱਜ ਅਸੀਂ ਮੁੰਡਾ ਚੁੱਕੀ ਇੱਕ ਮਿੰਟ।
ਆਹੋ, ਮੁੰਡਾ ਚੁੱਕੀ, ਮੁੰਡਾ ਚੁੱਕੀ।
ਚਲੋ ਠੀਕ ਆ।
ਚੰਗਾ ਭਾਜੀ।
ਚੰਗਾ, ਠੀਕ ਆ।
ਚੰਗਾ ਮਾਸੀ।
ਚਲੋ, ਧਿਆਨ ਨਾਲ ਜਾਇਓ ਤੇ ਧਿਆਨ ਨਾਲ ਆਇਓ।
Okay, okay.
ਲੈ ਪ੍ਰਾਹੁਣੇ ਚੱਲ ਚੱਲੇ ਸਾਰੇ। ਠੀਕ ਆ। ਇਕੱਠੇ ਹੀ ਜਾਇਓ ਜੀ, ਚੱਲੇ ਆ ਤੇ ਹੁਣ। ਠੀਕ।
ਭਾਜੀ।
ਭਾਜੀ ਵੇਖ ਕਿੰਨੇ ਕਾਹਲੇ ਨੇ, ਉਹ ਚਲੇ ਵੀ ਗਏ ਨੇ।
ਸਾਰੀ ਕਿੱਥੇ ਪਾਉਣੀ ਚਾਬੀ?
ਭਾਜੀ ਅੱਗੇ ਵੀ ਅੱਗੇ ਅੱਗੇ ਹਟੇ।
ਲੱਗੀ, ਲੱਗੀ ਆ। ਉਹ ਜਾ, ਇੱਥੇ ਚਾਬੀ ਨਹੀਂ ਲੱਗਣ ਡਈ, ਮੈਂ ਕਿੱਥੇ ਲਾਉਣੀ, ਕਿੱਥੇ ਆ?
ਚਲੋ ਠੀਕ ਹੈ।
ਓਕੇ, ਓਕੇ ਭੈਣ। ਮੁਬਾਰਕਾਂ ਭਾਈ ਤੁਹਾਨੂੰ ਫੇਰ।
ਧੰਨਵਾਦ ਬਹੁਤ।
ਧਿਆਨ ਨਾਲ ਜਾਇਓ। ਸੌਂ ਜਾਓ ਹੁਣ ਜਾ ਕੇ।
ਇਹਨਾਂ ਨੇ ਕਿਤੇ ਸੌਣਾ, ਇਹਨਾਂ ਨੇ ਰੀਲਾਂ ਰੂਲਾਂ ਐਡਿਟ ਕਰਨੀਆਂ। ਚਲੋ ਵੀ ਗੱਡੀ
ਰੀਲਾਂ ਬਣਾਉਣੀਆਂ ਤਾਂ
ਲੈ, ਗੱਡੀ ਲਾਈ ਅੰਦਰ ਯਾਰ, ਬੂਹਾ ਖੋਲੋ।